ਅਸੀਂ ਦੀ ਵੀਡੀਓ ਆਪਾਂ ਬਣਾ ਰਹੇ ਆਂ ਪਿੰਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਇਹ ਵਿਕਾਊ ਆ ਗਈ ਤੇ ਦੂਜਾ ਸੂਆ ਇਹਨੇ ਸੂਣਾਗਾ ਚੰਗੇ ਸੀਮਨ ਦੇ ਉੱਤੋਂ ਗੱਭਣਾ ਤੇ ਆਪ ਵੀ ਇਹ ਸਰਕਾਰੀ ਸੀਮਨ ਦੀ ਹੈਗੀ ਤੇ ਬਾਕੀ ਝੋਟੀ ਸਿੰਘਾ-ਸੁੰਗਾ ਵਾਲੇ ਪੱਖ ਤੋਂ ਬਹੁਤ ਸੋਹਣੀ ਆਗੀ ਸਿੰਘ ਕੁੰਡੇ ਆ ਤੁਸੀਂ ਦੇਖ ਸਕਦੇ ਹੋ ਤੇ ਹੁਣ ਆਪਾਂ ਤੋਰ ਕੇ ਵੀ ਦਿਖਾਵਾਂਗੇ ਤੇ ਬਾਡੀ ਵੰਤਰ ਵੀ ਦੇਖ ਸਕਦੇ ਹੋ ਪੂਰੀ ਚੰਗੀ ਆ ਕੋਈ ਲਿੱਸੀ ਨਹੀਂ ਹੈਗੀ ਕਿਸੇ ਪਾਸਿਓਂ ਤੇ ਕੱਦ-ਕਾੜ ਵੀ ਠੀਕ ਆਗਾ ਤੇ ਬਾਡੀ ਬੰਤਰ ਦੀ ਪੂਰੀ ਚੰਗੀ ਹੈਗੀ ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੇ ਜਿਹਨੂੰ ਵੀ ਪਸੰਦ ਆਉਂਦੀ ਆ ਤੇ ਤੁਸੀਂ ਆਪਦੀ ਤਸੱਲੀ ਕਰਕੇ ਝੋਟੀ ਨੂੰ ਖਰੀਦ ਸਕਦੇ ਹੋ ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਜਿਵੇਂ ਆਮ ਘਰੇਲੂ ਦੁੱਧ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆਗੇ ਉਦਾਂ ਥੋੜੇ ਜਿਹਾ ਪਸ਼ੂ ਰੱਖੇ ਹੋਏ ਆਗੇ ਤੇ ਤੁਸੀਂ ਪਾਸੇ ਵੀ ਦੇਖ ਸਕਦੇ ਹੋ ਤਿੰਨ ਚਾਰਕ ਪਸ਼ੂ ਆਗੇ ਤੇ ਆ ਜੇ ਥੋੜਾ ਆਪਾਂ ਜਿਆਦਾ ਸਮਾਨ ਨਹੀਂ ਲੈਂਦੇ ਤੇ ਝੋਟੀਆਂ ਤੋੜ ਕੇ ਦਿਖਾਉਣੇ ਆ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਣੀ ਆ ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਆਪਣਾ ਨਾਮ ਦੱਸਿਓ ਜੀ ਜਸਪਾਲ ਸਿੰਘ ਜੀ ਠੀਕ ਹੈ ਤੇ ਬਾਈ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ ਹਾਂਜੀ ਤੇ ਇਹ ਆਪਣੇ ਘਰ ਦੇ ਕੋਈ ਆ ਹਨਾ ਘਰ ਦੇ ਕੋਈ ਆ ਜੀ ਠੀਕ ਹੈ ਤੇ ਕਿਹੜਾ ਸੂਆ ਸੂਣਾ ਇਹ ਇਹ ਦੂਜਾ ਸੂਆ ਜੀ ਦੂਜਾ ਸੂਆ ਸੂਣਾ ਹਾਂਜੀ ਕਿੰਨੇ ਕੁ ਦਿਨ ਰਹਿੰਦੇ ਹੈਗੇ ਇਹਦੇ ਵਾਪ ਪੰਜ-ਛੇ ਦਿਨ ਰਹਿੰਦੇ ਆ ਪੰਜ-ਛੇ ਦਿਨ ਹੀ ਰਹਿੰਦੇ ਆਗੇ ਹਜੇ ਠੀਕ ਹੈ ਤੇ ਆਪ ਇਹ ਸਰਕਾਰੀ ਸੀਮਨ ਦੀ ਆ ਹਨਾ ਹਾਂਜੀ ਤੇ ਜਿਹੜਾ ਇਹਦੇ ਸੀਮਨ ਲੱਗਿਆ ਉਹ ਕਿਹੜਾ ਲੱਗਿਆਗਾ ਗੱਬਰ ਦਾ ਜੀ ਗੱਬਰ ਗੱਬਰ ਦਾ ਐਚਐਸਬੀ ਵਾਲਿਆਂ ਦਾ ਗੱਬਰ ਦਾ ਇਹਦੇ ਸੀਮ ਠੀਕ ਹੈ ਜੀ ਤੇ ਮੁੱਲ ਆਪਾਂ ਕੀ ਰੱਖਦੇ ਆ ਇਹਦਾ 120000 ਜੀ ਮੁੱਲ 120000 ਹਾਂ ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ ਹਨਾ ਮੌਕੇ ਦਾ ਮਾਨਤਨ ਹੋ ਜੂ ਠੀਕ ਹੈ ਤੇ ਪਹਿਲੇ ਸੂਏ ਦੁੱਧ ਦੇਣੇ ਕਿੰਨਾ ਕੁ ਦਿੱਤਾ ਸੀਗਾ 10 ਲੀਟਰ ਜੀ ਪਹਿਲੇ ਸੂਏ 10 ਲੀਟਰ ਦੁੱਧ ਦਿੱਤਾ ਸੀ ਇਹਨੇ ਹਾਂ ਜੀ ਠੀਕ ਹੈ ਤੇ ਦੂਜੇ ਸੂਏ ਤਾਂ ਫਿਰ ਆਪਾਂ ਤੋਂ ਉਮੀਦ ਵੱਧੀ ਆ ਹਨਾ 12 13 ਤਾਂ ਦੇਉਗੀ ਜੀ 12 13 ਤਾਂ ਦੇਊਗੀ ਹਨਾ ਦੇਊਗੀ ਹਾਂ ਜੀ ਠੀਕ ਹੈ ਦੰਦੋ ਕੇ ਮੈਂ ਬਈ ਇਹ ਬੰਦੋ 6 ਦੰਦ ਆਂਦਾ ਜੀ ਨੰਨੋ 6 ਦੰਦ ਆਂਦਾ ਮੈਨੂੰ ਲੱਗਦਾ 6 ਦੇ ਹਜੇ ਕੱਢਦੀ ਆ ਹਨਾ ਕੱਢਦੀ ਆ ਕੱਢਦੀ ਪੂਰੇ ਕਰੇ ਨਹੀਂ ਨਾ ਕਰੇਗੇ ਠੀਕ ਹੈ ਤੇ ਇੱਕ ਜਿਹੜਾ ਬਈ ਇਹ ਥਣ ਵੱਡਾ ਦਿਖਾਉਂਦੀ ਏ ਥੋੜਾ ਜਿਹਾ ਉਹ ਕੀ ਚੱਕਰ ਆਗਾ ਤੇ ਪਹਿਲਾਂ ਤੋਂ ਹੀ ਆ ਥਣ ਥੋੜਾ ਜਿਹਾ ਵੱਡਾ ਜਮਾਂਦਰੂ ਹੀ ਹੈਗਾ ਜਮਾਂਦਰੂ ਹੀ ਆ ਠੀਕ ਆ ਵੀ ਉਹ ਕੋਈ ਨੌਕਸ ਨਹੀਂਗਾ ਉਹ ਨੌਕਸ ਕੋਈ ਨਹੀਂ ਬਰਾਬਰ ਦੁੱਧ ਬਰਾਬਰ ਆਉਂਦਾ ਠੀਕ ਆ ਉਹ ਯਾਨੀ ਦੁੱਧ ਜਮਾ ਬਰਾਬਰ ਆ ਚਾਰਾ ਆ ਦੁੱਧ ਬਰਾਬਰ ਠੀਕ ਆ ਖੋਲੀ ਇਹ ਕਰੀ ਬਈ ਤੋਰ ਕੇ ਦਿਖਾਈਗੇ ਲੋ ਵੀ ਦੋਸਤੋ ਡਿਟੇਲ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆਗੇ ਤੇ ਝੋਟੀ ਸੋਹਣੀ ਹੈਗੀ ਥੋੜਾ ਜਿਹਾ ਬਸ ਇੱਕ ਥਣ ਦਾ ਹੀ ਚੱਕਰ ਆਗਾ ਉਹ ਵੀ ਜਮਾਂਦਰੂ ਆਗਾ ਥੋੜਾ ਜਿਹਾ ਵਧਿਆ ਹੋਗਾ ਬਾਕੀ ਤੁਸੀਂ ਦੇਖ ਸਕਦੇ ਹੋ ਬਾਡੀ ਬਾਂਤਰ ਦੀ ਵੀ ਚੰਗੀ ਹੈਗੀ ਮੋੜ ਲਓ ਸੰਗਾ ਸੰਗਾ ਵਾਲੇ ਪੱਕ ਤੋਂ ਵੀ ਚੰਗੀ ਹੈਗੀ ਪੂਰੀ ਤੇ 5-6 ਦਿਨ ਲੱਗ ਜੂਗੀ ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣਾ ਵੀ ਦੂਜੇ ਸੂਏ ਇਹ ਕਿੰਨਾ ਦੁੱਧ ਦੇ ਸਕਦੀ ਹੈਗੀ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਆਪਦੀ ਤਸੱਲੀ ਪੂਰੀ ਫੋਲ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ ਤੇ ਥਾਣ ਆਪਾਂ ਤੁਹਾਨੂੰ ਇੱਕ ਕਰੀ ਕੇਰਾ ਦਿਖਾ ਦਿੰਨੇ ਆ। ਬਾਕੀ ਥਾਣ ਇੱਕੋ ਜਿਹੇ ਹੈਗੇ। ਇੱਕ ਥਾਣ ਦਾ ਥੋੜਾ ਜਿਹਾ ਬਹਿਣੀ ਵਾਲੇ ਪਾਸੇ ਦਾ ਫਰਕ ਹੈਗਾ। ਦੇਖ ਸਕਦੇ ਤੁਸੀਂ ਤੇ ਬਾਕੀ ਸਹੀ ਹੈ ਇਹ ਹੈ ਜਮਾਂਦਰੂ ਹੀ ਹੈਗਾ। ਤੇ ਤੁਸੀਂ ਆਰ ਵੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਜਿਹੜੇ ਭਰਾ ਚੈਨਲ ਦੇ ਉੱਤੇ ਨਵੇਂ ਆਏ ਆ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ ਜੀ ਇੱਕ ਤਾਂ